ਇਸ ਸਮੇਂ ਅਸੀਂ Faridkot ਦੀ ਭਾਨ ਸਿੰਘ ਕਲੋਨੀ ਦੇ ਵਿੱਚ ਖੜ੍ਹੇ ਹਾਂ, ਗੁਰੂ ਨਾਨਕ ਕਲੋਨੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਤਕਰੀਬਨ ਨੌ ਵੱਜਣ ਵਾਲੇ ਨੇ। ਨੌ ਵਜੇ ਦਾ ਜਿਹੜਾ ਸਮਾਂ ਦਿੱਤਾ ਗਿਆ ਸੀਗਾ, ਲਾਈਟਾਂ ਹਜੇ ਚੱਲ ਰਹੀਆਂ ਹੈਗੀਆਂ ਨੇ, ਕਿਉਂਕਿ ਨੌ ਵਜੇ ਦਾ ਸਮਾਂ ਦਿੱਤਾ ਸੀਗਾ ਕਿ ਨੌ ਵਜੇ ਜਿਹੜਾ ਬਿਲਕੁਲ ਬਲੈਕ ਆਊਟ ਹੋ ਜਾਏਗਾ। ਏਰੀਏ ਦੇ ਵਿੱਚ ਪਹਿਲਾਂ ਅਨਾਉਂਸਮੈਂਟ ਵੀ ਕੀਤੀ ਗਈ ਹੈਗੀ ਆ। ਹਲੇ ਜਿਹੜੀਆਂ ਲਾਈਟਾਂ ਚੱਲ ਰਹੀਆਂ ਨੇ, ਕਿਉਂਕਿ ਨੌ ਵਜੇ ਤੋਂ ਬਾਅਦ ਇੱਕਦਮ ਹੀ ਜਿਹੜੀ ਹੈਗੀ ਲਾਈਟ ਚਲੀ ਜਾਣੀ ਹੈਗੀ ਆ। ਤੇ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਪਹਿਲਗਾਮ ਹਮਲੇ, ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ ਸੀਗਾ, ਜਿਸ ਦਾ ਕਿ ਵਿਰੋਧ ਪੂਰੇ ਦੇਸ਼ ਵਿੱਚ ਕੀਤਾ ਜਾ ਰਿਹਾ ਸੀ, ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਪਾਕਿਸਤਾਨ ਤੇ ਕਾਰਵਾਈ ਕੀਤੀ ਜਾਵੇ, ਤੇ ਜਿਸ ਤੋਂ ਬਾਅਦ ਜਿਹੜਾ ਹੈ ਰਾਤ ਦੇ ਸਮੇਂ ਕੱਲ੍ਹ ਜਿਹੜਾ ਹੈਗਾ ਜਿਹੜੇ ਉੱਥੇ ਨੌ ਦੇ ਕਰੀਬ ਅੱਤਵਾਦੀਆਂ ਦੇ ਘਰ ਸਨ, ਉਹ ਜਿਹੜੇ ਉਹਨਾਂ ਤੇ ਜਿਹੜਾ ਹੈਗਾ ਹਮਲਾ ਕੀਤਾ ਗਿਆ ਸੀਗਾ, ਤੇ ਉਸ ਤੋਂ ਬਾਅਦ ਖੁਸ਼ੀ ਜ਼ਾਹਰ ਵੀ ਕੀਤੀ ਜਾ ਰਹੀ ਹੈ। ਤੇ ਇਸ ਸਮੇਂ ਜਿਹੜਾ ਤੁਸੀਂ ਦੇਖ ਸਕਦੇ ਹੋ ਲਾਈਟਾਂ ਜਿਹੜੇ ਪੂਰੀਆਂ ਬਹਿ ਚੁੱਕੀਆਂ ਨੇ, ਬੰਦ ਸਥਿਤੀ ਇਸ ਸਮਾਂ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਹਨੇਰਾ ਹੋ ਚੁੱਕਿਆ ਹੈਗਾ। ਪੂਰੇ ਨੌ ਵਜੇ ਦਿਖਾਈਏ ਤਸਵੀਰਾਂ ਤੁਹਾਨੂੰ, ਇਹ ਗੁਰੂ ਨਾਨਕ ਕਲੋਨੀ ਦੀਆਂ ਤਸਵੀਰਾਂ ਨੇ ਸਾਰੇ ਪਾਸੇ।
ਉਹ ਮੈਡੀਕਲ ਦੇ ਗੇਟ ਕੋਲੇ ਆ ਜਾ ਭਰਾ।
ਕਿੰਨੇ ਦੀ ਇੱਕੀ ਤੇ ਇੱਕੀ ਤੱਕ ਸੂਚੀ ਤੇ ਆ ਵੀ ਹਾਂ ਵੀਹ ਮਿੰਟ ਦਾ ਦੂਜਾ ਫੋਨ ਇਹ।
ਨਜਿੱਠਣ ਲਈ ਕੀਤੇ ਜਾ ਰਹੇ ਅਭਿਆਸ ਤਹਿਤ ਸਰਕਾਰ ਦੇ ਆਦੇਸ਼ਾਂ ਅਨੁਸਾਰ ਸੰਕਟਕਾਲੀਨ ਸਥਿਤੀ ਨਾਲ ਨਜਿੱਠਣ ਲਈ ਕੀਤੇ ਜਾ ਰਹੇ ਅਭਿਆਸ ਤਹਿਤ ਅੱਜ ਰਾਤ ਨੌ ਵਜੇ ਅੱਜ ਰਾਤ ਨੌ ਵਜੇ ਗੁਰੂ ਨਾਨਕ ਕਲੋਨੀ ਅਤੇ ਭਾਨ ਸਿੰਘ ਕਲੋਨੀ ਦੇ ਇਲਾਕੇ ਵਿੱਚ ਬਲੈਕ ਆਊਟ ਹੋਵੇਗੀ। ਸਮੂਹ ਸ਼ਹਿਰ ਨਿਵਾਸੀਆਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਸਿਰਫ ਅਭਿਆਸ ਪ੍ਰਕਿਰਿਆ ਹੈ ਅਤੇ ਕਿਸੇ ਨੂੰ ਵੀ ਇਸ ਸੰਬੰਧੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਵੱਲੋਂ ਜ਼ਿਲ੍ਹਾ।